ਕਿ ਅੱਜ ਉਹਨਾਂ ਮਹਾਨ ਸ਼ਹੀਦਾਂ ਦੀ ਸਦੀ ਵੀ ਯਾਦਗਾਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਵਿੱਚ ਸ਼ਹੀਦੀ ਗੈਲਰੀ ਦੇ ਰੂਪ ਵਿੱਚ ਸਥਾਪਿਤ ਕੀਤੀ ਗਈ ਹੈ। ਜੋ ਕਾਂਗਰਸ ਨੇ ਇੱਕ ਕਲੰਕ ਬੜਾ ਵੱਡਾ ਆਜ਼ਾਦ ਭਾਰਤ ਦੇ ਵਿੱਚ ਖਟਿਆ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਦਮਦਮੀ ਟਕਸਾਲ ਦੇ ਮੁਖੀ ਉਹਨਾਂ ਦੀ ਪਵਿੱਤਰ ਸੰਤ ਬਾਬਾ ਠਾਕੁਰ ਸਿੰਘ ਜੀ ਨੇ ਇੱਥੇ ਕਾਲ ਤੱਕ ਸਾਹਿਬ ਦੀ ਨਵੇਂ ਤਰ੍ਹਾਂ ਰਚਨਾ ਸ਼ੁਰੂ ਕੀਤੀ ਸੀ ਰਚਨਾ ਕਹਿਣ ਤੋਂ ਭਾਵ ਬਿਲਡਿੰਗ ਦੀ ਸਾਰੀ ਤੇ ਉਸ ਵੇਲੇ ਇਹ ਵੀ ਫੈਸਲਾ ਹੋਇਆ ਸੀ ਕਿ ਇੱਥੇ ਇੱਕ ਉਹਨਾਂ ਮਹਾਨ ਬਲੂ ਸਟਾਰ ਦੇ ਸਾਰੇ ਸ਼ਹੀਦਾਂ ਦੀ ਪਵਿੱਤਰ ਯਾਦ ਦੇ ਵਿੱਚ ਇੱਕ ਗੈਲਰੀ ਵੀ ਬਣਾਈ ਜਾਊਗੀ। ਇਹ ਗੁਰਦਾਨਾ ਸਾਹਿਬ ਤੇ ਫੌਜ ਨੇ ਹਮਲਾ ਕੀਤਾ ਉਹ 84 ਜੂਨ ਦਾ ਜਿਹੜਾ ਵਰਤਾਰਾ ਵਾ ਉਹ ਬੜਾ ਵੱਡਾ ਦੁਖਦਾਈ ਆ ਤੇ ਸਿੱਖਾਂ ਦੇ ਨਸੂਰ ਆਇ ਇਹ ਜਿਹੜਾ ਕਦੇ ਹਮੇਸ਼ਾ ਰਸਦਾ ਰਹੇਗਾ ਹਰ 6 ਜੂਨ ਨੂੰ ਜਿਹੜੀ ਜਿਹੜੇ ਸਿੱਖਾ ਉਹ ਦਿਨ ਵੀ ਮਨਾਉਂਦੇ ਆ ਇਹਨਾਂ ਸ਼ਹੀਦਾਂ ਨੂੰ ਨਤਮਸਤਕ ਵੀ ਹੁੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀ ਹੈ ਜੋ ਲਰਾਦੀਨ ਕੇ ਹੈ ਪ੍ਰਜਾ ਪ੍ਰਜਾ ਕੱਟ ਮਰੇ ਕਬੂਨਾ ਛੜਾ ਖੇਤ ਅੱਜ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਬਿਲਕੁਲ ਨੇੜੇ ਸ਼ਹੀਦੀ ਯਾਦਗਾਰ ਦੇ ਹੇਠਾਂ ਉਹਨਾਂ ਮਹਾਨ ਸ਼ਹੀਦਾਂ ਦੀ ਸਦੀਵੀ ਯਾਦਗਾਰ ਸ਼ਹੀਦੀ ਗੈਲਰੀ ਦੇ ਰੂਪ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸੇਵਾ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮੁੱਖਤਮ ਦਾ ਮੀ ਟਕਸਾਲ ਔਰ ਪ੍ਰਧਾਨ ਸੰਤ ਸਮਾਜ ਜੀ ਦੇ ਉਹਨਾਂ ਨੂੰ ਸੌਂਪੇ ਗਏ ਸੀ ਉਸ ਦੀ ਸੇਵਾ ਸੰਪੂਰਨ ਹੋਣ ਤੇ ਅੱਜ ਸ਼ਹੀਦੀ ਗੈਲਰੀ ਦਾ ਉਦਘਾਟਨ ਕੀਤਾ ਗਿਆ ਔਰ ਇਹ ਸ਼ਹੀਦੀ ਗੈਲਰੀ ਉਹਨਾਂ ਮਹਾਨ ਸ਼ਹੀਦਾਂ ਦੀ ਦੀਵ ਯਾਦਗਾਰ ਹੈ ਜਿਨ੍ਹਾਂ ਨੇ 1984 ਦੇ ਹਮਲੇ ਦੇ ਦੌਰਾਨ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਮਹਾਂਪੁਰਖ ਅਮਰ ਸ਼ਹੀਦ ਭਾਈ ਸਰ ਭਾਈ ਅਮਰੀਕ ਸਿੰਘ ਜੀ ਅਮਰ ਸ਼ਹੀਦ ਭਾਈ ਜਰਨਲ ਸੁਖੇਸ਼ ਸਿੰਘ ਜੀ ਅਮਰ ਸ਼ਹੀਦ ਭਾਈ ਸਾਹਿਬ ਭਾਈ 18 ਸਿੰਘ ਜੀ ਔਰ ਮਹਾਨ ਸ਼ਹੀਦ ਸਿੰਘਾ ਸਿੰਘੜੀਆਂ ਪੁਚੰਗੀਆਂ ਹਜ਼ਾਰਾਂ ਦੇ ਗਿਣਤੀ ਵਿੱਚ ਇਹਨਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ ਉਹਨਾਂ ਨੂੰ ਅੱਜ ਉਹਨਾਂ ਦੀ ਜਿਹੜੀ ਸਦੀਵੀ ਯਾਦਗਾਰ ਹੈ ਉਹ ਸ਼ਹੀਦੀ ਗੈਲਰੀ ਦੇ ਰੂਪ ਵਿੱਚ ਪ੍ਰਕਰਮਾਂ ਦੇ ਵਿੱਚ ਸਥਾਪਿਤ ਕੀਤੀ ਗਈ ਹੈ ਦਾਸ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਔਰ ਮਾਨਜੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਗਿੰਦਰ ਸਿੰਘ ਜੀ ਧਾਮੇ ਔਰ ਸਮੁੱਚੇ ਖਾਲਸਾ ਪੰਥ ਨੂੰ ਇਸ ਦਿਨ ਬਹੁਤ ਬਹੁਤ ਵਧਾਈ ਦਿੰਦਾ ਹੈ ਕਿ ਅੱਜ ਉਹਨਾਂ ਮਹਾਨ ਸ਼ਹੀਦਾਂ ਦੀ ਸਦੀਵੀ ਯਾਦਗਾਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੀ ਪਰਕਰਮਾ ਵਿੱਚ ਸ਼ਹੀਦ ਦੀ ਗੈਲਰੀ ਦੇ ਰੂਪ ਵਿੱਚ ਸਥਾਪਿਤ ਕੀਤੀ ਗਈ ਹੈ ਔਰ ਧੰਨਵਾਦ ਕਰਦਾ ਹੈ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮਿਤਕ ਸਾਲ ਜਿਨ੍ਹਾਂ ਨੇ ਬਹੁਤ ਸ਼ਿੱਦਤ ਦੇ ਨਾਲ ਬੜੀ ਦ੍ਰਿੜਤਾ ਦੇ ਨਾਲ ਔਰ ਬੜੇ ਧਿਆਨ ਦੇ ਨਾਲ ਇਹ ਜਿਹੜੀ ਸ਼ਹੀਦੀ ਗੈਲਰੀ ਦੀ ਜਿਹੜੀ ਯਾਦਗਾਰ ਹੈ ਉਹਨੂੰ ਪ੍ਰਕਰਮਾਂ ਦੇ ਵਿੱਚ ਸਥਾਪਿਤ ਕੀਤਾ ਸਮੁੱਚੇ ਪੰਥ ਨੂੰ ਇਹ ਬੇਨਤੀ ਹੈ ਕਿ ਉਹ ਜਾਦੀ ਵੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਆਉਣ ਇਸ ਸ਼ਹੀਦੀ ਗੈਲਰੀ ਦੇ ਦਰਸ਼ਨ ਆ ਕੇ ਜਰੂਰ ਕਰਨ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਉਹਨਾਂ ਨੂੰ ਜਰੂਰ ਯਾਦ ਕਰਨ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮਾਨ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆ ਔਰ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਮੁਲਖ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਗੁਰੂ ਘਰਾਂ ਨੂੰ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਹੀ ਹਮਲਿਆਂ ਦੇ ਰੂਪ ਦੇ ਵਿੱਚ ਸਿਧਾਂਤਕ ਤੌਰ ਤੇ ਕੁਚਲਣ ਦਾ ਯਤਨ ਕੀਤਾ ਪਰ ਆਜ਼ਾਦ ਭਾਰਤ ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਜੂਨ 1984 ਦੇ ਵਿੱਚ ਇਹ ਬਲੂ ਸਟਾਰ ਆਪਰੇਸ਼ਨ ਕਰਕੇ ਇਸ ਧਰਤੀ ਦੇ ਉੱਤੇ ਮਰਦੇ ਮਜਾਹਿਦ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜਿਨ੍ਹਾਂ ਨੇ ਪ੍ਰਤੀਗਿਆ ਕੀਤੀ ਸੀ ਉਹਨਾਂ ਦੇ ਨਾਲ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿਕਸ ਸਟੂਡੈਂਟ ਫੈਡਰੇਸ਼ਨ ਜਿਨ੍ਹਾਂ ਨੇ ਇਸ ਅਕਾਲ ਤਖ ਦੇ ਸਾਹਮਣੇ ਹੋ ਕੇ ਇਹ ਪ੍ਰਤੀਗਿਆ ਕੀਤੀ ਕਿ 사ਤਗੁਰ ਜੀ ਮੇਰਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਦਕਾ ਨਾ ਜਾਏ ਉਹਨਾਂ ਨੂੰ ਕੌਲਾਂ ਨੂੰ ਪੂਰੇ ਪਗਾਇਆ ਪੂਰੇ ਨਹੀਂ ਪਗਾਇਆ ਜਿਹੜੇ ਵੀ ਚੜ ਕੇ ਆਏ ਸੀ ਉਹਨਾਂ ਨੂੰ ਉਹਨਾਂ ਦੇ ਨਾਲ ਮੁਕਾਬਲਾ ਕਰਦੇ ਹੋ ਜਿਹੜੀਆਂ ਇੱਥੇ ਸ਼ਹੀਦੀਆਂ ਪਾਈਆਂ ਸੋ ਕਾਂਗਰਸ ਨੇ ਇੱਕ ਕਲੰਕ ਬੜਾ ਵੱਡਾ ਆਜ਼ਾਦ ਭਾਰਤ ਦੇ ਵਿੱਚ ਖਟਿਆ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਦਮਦਮੀ ਟਕਸਾਲ ਦੇ ਮੁਖੀ ਉਹਨਾਂ ਦੀ ਪਵਿੱਤਰ ਸੰਤ ਬਾਬਾ ਠਾਕੁਰ ਸਿੰਘ ਜੀ ਨੇ ਇੱਥੇ ਅਕਾਲ ਤਖਤ ਸਾਹਿਬ ਦੀ ਨਵੇਂ ਤਰ੍ਹਾਂ ਰਚਨਾ ਸ਼ੁਰੂ ਕੀਤੀ ਸੀ ਰਚਨਾ ਕਹਿਣ ਤੋਂ ਭਾਵ ਬਿਲਡਿੰਗ ਦੀ ਸਾਰੀ ਤੇ ਉਸ ਵੇਲੇ ਇਹ ਵੀ ਫੈਸਲਾ ਹੋਇਆ ਸੀ ਕਿ ਇੱਥੇ ਇੱਕ ਉਹਨਾਂ ਮਹਾਨ ਬਲੂ ਸਟਾਰ ਦੇ ਸਾਰੇ ਸ਼ਹੀਦਾਂ ਦੀ ਪਵਿੱਤਰ ਯਾਦ ਦੇ ਵਿੱਚ ਇੱਕ ਗੈਲਰੀ ਵੀ ਬਣਾਈ ਜਾਊਗੀ ਸੋ ਉਹ ਗੈਲਰੀ ਦੇ ਵਿੱਚ ਮੌਜੂਦਾ ਮੁਖੀ ਸਾਡੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹਨਾਂ ਨੇ ਇਹ ਬਿਲਡਿੰਗ ਦਾ ਪਹਿਲਾਂ ਹੀ ਇਸਾਰ ਲਈ ਸੀ ਪਰ ਇਹਦੇ ਵਿੱਚ ਕਿਉਂਕਿ ਤਸਵੀਰਾਂ ਉਹਨਾਂ ਦੀਆਂ ਸਾਰਿਆਂ ਦੀਆਂ ਲੱਗਣੀਆਂ ਸੀ ਜਿਨ੍ਹਾਂ ਨੇ ਇੱਥੇ ਸ਼ਹਾਦਤ ਪਾਈ ਆ ਕੁਝ ਤਾਂ ਜਿਹੜੇ ਸਾਡੇ ਮੁਖੀ ਸਹਿਬਾਨ ਜਿਨ੍ਹਾਂ ਨੇ ਇੱਥੇ ਲੋਹਾ ਲਿਆ ਕੁਝ ਇੱਥੇ ਜਿਹੜੇ ਯਾਤਰੂ ਆਏ ਸਗੇ ਉਹ ਬੱਚੇ ਪਚਾਂਗੀ ਬੀਬੀਆਂ ਉਹਨਾਂ ਨੂੰ ਵੀ ਮੌਕੇ ਦੀ ਇਸ ਜ਼ਾਲਮ ਸਰਕਾਰ ਨੇ ਬਖਸ਼ਿਆ ਨਹੀਂ ਸੋ ਅੱਜ ਉਹਨਾਂ ਮਹਾਨ ਮਹਾਪੁਰਸ਼ਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਅਮਰ ਸ਼ਹੀਦ ਜਿਹੜੇ ਆਲ ਇੰਡੀਆ ਸਿਕਸਟੂਡੈਂਟ ਫਰੈਕਸ਼ਨ ਦੇ ਪ੍ਰਧਾਨ ਰਹੇ ਬਾਬਾ 18 18 ਸਿੰਘ ਜੀ ਜਰਨਲ ਸ਼ਵੇਕ ਸਿੰਘ ਜੀ ਦੀ ਉਹਨਾਂ ਦੇ ਨਾਲ ਸામੂਹਿਕ ਤੌਰ ਤੇ ਸਾਰੇ ਸ਼ਹੀਦਾਂ ਦੀ ਇਹ ਜਿਹੜੀ ਯਾਦਗਾਰ ਇੱਥੇ ਸਥਾਪਿਤ ਕੀਤੀ ਗਈ ਆ ਮੈਂ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਕਿਉਂਕਿ ਬੜੇ ਚਿਰ ਦੀ ਲੋਕਾਂ ਦੀ ਤਾਂਘ ਸੀ ਪੇ ਇਹਦਾ ਕਾਦਰ ਘਟਨ ਹੋਵੇ ਉਹਨਾਂ ਨੂੰ ਵਧਾਈ ਦਿਨਾ ਕਿਉਂਕਿ ਸ਼ਹੀਦਾਂ ਦੇ ਜੋੜ ਮੇਲੇ ਲੱਗਦੇ ਆ ਸ਼ਹੀਦਾਂ ਦੇ ਆਪਾਂ ਰੋਸ ਨਹੀਂ ਕਰਦੇ ਉਹਨਾਂ ਦੀ ਪਵਿੱਤਰ ਜਾਤ ਤੋਂ ਅਸੀਂ ਸੇਧ ਵੀ ਲੈਨੇ ਤੇ ਸਿੱਖ ਕੌਮ ਦਾ ਸਰਮਾਇਆ ਵੀ ਸ਼ਹੀਦੀ ਆ ਅਸੀਂ ਜਿੱਥੇ ਉਹਨਾਂ ਸ਼ਹੀਦਾਂ ਤੋਂ ਪ੍ਰੇਰਣਾ ਲੈਨੇ ਆ ਮੌਜੂਦਾ ਤੌਰ ਦੇ ਉੱਤੇ ਮੈਂ ਸਮਝਦਾ ਦਮ ਦੀ ਮੀ ਟਕਸਾਲ ਦਾ ਬੜਾ ਵੱਡਾ ਯੋਗਦਾਨ ਰਿਹਾ ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਵੀ ਇੱਥੇ ਮਰਿਆਦਾ ਦਾ ਲੰਘਣ ਹੋਇਆ ਆਪਣਾ ਸੀਸ ਭੇਟ ਕੀਤਾ ਉਹਨਾਂ ਤੋਂ ਬਾਅਦ ਸੰਤ ਬਾਬਾ ਗਰਬਖ ਸਿੰਘ ਜੀ ਜਿਨ੍ਹਾਂ ਦਾ ਬੂੰਗਾ ਇੱਥੇ ਸਥਾਪਿਤ ਆ ਉਹਨਾਂ ਨੇ ਵੀ ਇੱਥੇ ਸ਼ਹਾਦਤ ਦਿੱਤੀ ਤੇ ਮੌਜੂਦਾ ਸਮੇਂ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੇ ਵੀ ਸ਼ਹਾਦਤ ਦਿੱਤੀ ਜਿਨ੍ਹਾਂ ਦਾ ਵੀ ਸਮੁੱਚੇ ਤੌਰ ਤੇ ਸ਼ਹੀਦਾਂ ਦਾ ਬੁੰਗਾ ਉੱਤੇ ਸਥਾਪਦੇ ਆ ਸੋ ਅੱਜ ਇਸ ਬੜੇ ਲੰਬੇ ਯਾਤਰੇ ਤੋਂ ਸਾਰਿਆਂ ਦੀ ਇਹ ਮੰਗ ਤੇ ਚਾਹਨਾ ਸੀ ਕਿ ਇਹਦਾ ਉਦਘਾਟਨ ਕੀਤਾ ਜਾਵੇ ਸੋ ਚੇਚੇ ਤੌਰ ਤੇ ਬਾਬਾ ਜੀ ਦਾ ਧੰਨਵਾਦ ਕਰਦਾ ਔਰ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਿਨ੍ਹਾਂ ਨੇ ਅੱਜ ਇਹ ਉਦਘਾਟਨ ਕੀਤਾ ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਤੱਕ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਔਰ ਚੇਚੇ ਤੌਰ ਤੇ ਉਪਦੇਸ਼ ਦੇ ਵਿੱਚੋਂ ਬਾਬਾ ਧਰਮ ਸਿੰਘ ਜੀ ਉਹ ਚੇਚੇ ਤੌਰ ਤੇ ਪਹੁੰਚੇ ਆ ਸੋ ਸਾਰਿਆਂ ਦਾ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਾਹਿਬ ਉਹ ਵੀ ਪਹੁੰਚੇ ਆ ਸੋ ਮੈਂ ਇਹ ਵੀ ਅਰਦਾਸ ਗੁਰੂ ਚਰਨਾ ਵਿੱਚ ਕਰਦਾ ਸਤਿਗੁਰ ਜੀ ਇਹ ਜਿਨ੍ਹਾਂ ਨੇ ਛੇਧੀਆਂ ਪਾਈਆਂ ਉਹ ਸਾਡੇ ਲਈ ਪ੍ਰੇਰਨਾ ਸਰੋਤ ਵੀ ਆ ਇਹ ਮੌਕੇ ਦੀਆਂ ਸਰਕਾਰਾਂ ਆਜ਼ਾਦ ਭਾਰਤ ਦੇ ਵਿੱਚ ਵੀ ਅੱਜ ਵੀ ਅੱਜ ਸਿਧਾਂਤਕ ਤੌਰ ਤੇ ਪਹਿਲਾਂ ਸਿੱਧੀਆਂ ਸੀ ਹੁਣ ਅਲੁਕਮੇ ਤੌਰ ਦੇ ਉੱਤੇ ਜਦਨਸ਼ੀਲ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਪਾਤਸ਼ਾਹ ਜੀ ਦੀ ਪਵਿੱਤਰ ਆਜਮਤ ਨੂੰ ਕਿਸੇ ਨਾ ਕਿਸੇ ਦਾ ਖੋਰਾ ਲਾਉਣਾ ਪਰ ਖਾਲਸਾ ਹਮੇਸ਼ਾ ਸੁਚੇਤ ਰਹਿੰਦਾ ਕੌਮ ਨੂੰ ਵੀ ਬੇਨਤੀ ਕਰਦਾ ਇਕ ਥਾਂ ਸਾਰੇ ਇਕੱਤਰ ਹੋਈਏ ਤਾਂ ਕਿ ਇਹ ਜਿਹੜੇ ਅਲੁਕਮੇ ਸਿਧਾਂਤਕ ਜਿਹੜੇ ਸਾਡੇ ਤੇ ਹਮਲੇ ਹੋ ਰਹੇ ਇਹਦਾ ਜ਼ਬਰਦਸਤ ਸਬਰ ਦੇ ਨਾਲ ਅਸੀਂ ਸਾਰੇ ਮੁਕਾਬਲਾ ਕਰੀਏ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਂ ਨੰਬਰ 1984 ਸਿੱਖ ਨਸਲ ਕੁੱਛੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲੀਆਂ ਨਾ ਬਲਦੀ ਸਿੰਘਾ ਦੀ ਰੈਹੀ ਹੋਈ ਲੱਗਦਾ ਅੱਜ ਵੀ ਸਰਕਾਰਾਂ ਦੀ ਦਿੱਤੇ ਖਰੋ ਦੀ ਮਾਤਿਕਤਾ ਪੀਡੀਆ ਦੇਖੋ ਜਿਹੜੇ ਜਿਹੜੇ ਦਿੱਲੀ ਦੇ ਵਿੱਚ ਜਦੋਂ ਨੈਸ਼ਨਲ ਕੁੱਛੀ ਸਿੱਖਾਂ ਦੀ ਹੋਈ ਤੇ ਉੱਥੇ ਬਹੁਤ ਵੱਡੇ ਪੱਦਰ ਤੇ ਉਹਨਾਂ ਦੇ ਜਿੰਨੇ ਵੀ ਸਿੱਖ ਪਰਿਵਾਰ ਜਾਂ ਪੰਜਾਬੀ ਸੀ ਉਹਨਾਂ ਦੀਆਂ ਸ਼ਿਕਦੀਆਂ ਉੱਥੇ ਹੋਈਆਂ ਤੇ ਸਾਡਾ ਤਾਂ ਗਿਲਾ ਹੀ ਇਸ ਗੱਲ ਤੇ ਰਿਹਾ ਕਿ ਆ ਬਲੂ ਸਟਾਰ ਤੋਂ ਲਾਓ 84 ਤੋਂ 16 ਤੇ 40 40 ਸਾਲ ਹੋ ਗਏ ਤੇ ਮੈਂ ਸਮਝਦਾ ਜਿੱਥੇ ਕੋਈ ਆਪਣਾ ਡਰੈਸ ਰੋਬੇ ਚਾਹੁੰਦੇ ਨੇ ਉੱਥੇ ਇਨਸਾਫ ਦੇ ਦਿੰਦੇ ਪਰ ਸਾਨੂੰ ਇਨਸਾਫ ਨਹੀਂ ਮਿਲਦਾ ਇਹੋ ਹੀ ਸਾਡੀ ਇੱਕ ਰੋਸ ਆ ਤੇ ਉਹ ਤੋਂ ਇਲਾਵਾ ਬੰਦੀ ਸਿੰਘਾਂ ਦਾ ਕਿਉਂਕਿ ਇਹ ਸਾਡਾ ਹੱਕ ਆ ਇਨਸਾਫ ਲੈਣਾ ਸਾਡਾ ਹੱਕ ਆ ਤੇ ਇਹ ਇਨਸਾਫ ਜਿਹੜਾ ਆ ਇਹ ਸਰਕਾਰਾਂ ਨੂੰ ਕਰਨਾ ਚਾਹੀਦਾ ਤੇ ਜੇ ਆਪਾਂ ਦੂਸਰਿਆਂ ਲਈ ਉਹੇ ਕਾਨੂੰਨ ਰੱਖਦੇ ਆ ਤੇ ਸਿੱਖਾਂ ਵਾਰੀ ਜਿਹੜਾ ਕਾਨੂੰਨ ਫਿਰ ਉਹ ਹੋਰ ਤਰ੍ਹਾਂ ਹੋ ਜਾਂਦਾ ਇਹ ਜਿਹੜਾ ਇਹ ਦੋ ਮਤਲਬ ਲਾਉ ਤੁਸੀਂ ਤੇ ਦੋ ਰਾਵਾਂ ਦੇ ਵਿੱਚ ਸਾਡੇ ਨਾਲ ਹੋ ਟ੍ਰੀਟਮੈਂਟ ਉਹਨਾਂ ਦੇ ਨਾਲ ਹੋ ਟ੍ਰੀਟਮੈਂਟ ਇਹ ਵੀ ਸਾਡੇ ਲਈ ਇੱਕ ਬੇਇਨਸਾਫੀ ਆ ਜਿਸ ਬੇਇਨਸਾਫੀ ਲਈ ਅਸੀਂ ਯਤਨ ਸ਼ੀਲ ਆ ਫਿਰ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਵੀ ਬਣਾਈ ਗਈ ਆ ਤੇ ਉਹ ਇਸ ਲਈ ਯਤਨ ਸ਼ੀਲ ਆ ਕਿ ਉਹਨਾਂ ਦੀ ਰਿਹਾਈ ਲਈ ਵੀ ਪੂਰਾ ਜਿਹੜਾ ਉਹ ਯਤਨ ਕੀਤਾ ਜਾਵੇ ਕਿ ਕਰਿਓ ਸਾਬ ਜਿਹੜੀ ਇੱਕ ਬਹੁਤ ਹੀ ਜੋ ਕਹਿ ਸਕਦੇ ਆ ਕਿ ਕਾਫੀ ਸਮੇਂ ਤੋਂ ਜੋ ਇੱਕ ਮੰਗ ਸੀ ਕਿ ਸਿੱਖ ਕੌਮ ਦੀ ਗੈਲਰੀ ਬਣਾਉਣ ਲਈ ਸ਼ਹੀਦਾਂ ਦੀ ਜਿਹੜੀ 1984 ਦੇ ਵਿੱਚ ਜੋ ਬਲੂ ਸਟਾਰ ਹੋਇਆ ਉਹਦੇ ਵਿੱਚ ਤਾਂ ਅੱਜ ਗੈਲਰੀ ਬਣ ਚੁੱਕੀ ਆ ਤਾਂ ਕੀ ਕਹਿਣਾ ਚਾਹੁੰਗੇ ਉਸਤੇ ਦੇਖੋ ਦੇਸ਼ ਨੂੰ ਆਜ਼ਾਦ ਹੋਏ ਕਹਿੰਦੇ 75 ਦੇ ਕਰੀਬ ਸਾਲ ਹੋ ਗਏ ਆ ਤੇ ਦੁਨੀਆ ਦੇ ਕਿਸੇ ਵੀ ਹਿਸਟਰੀ ਦੇ ਕਿਸੇ ਵੀ ਕਿਤਾਬ ਦੇ ਅੰਦਰ ਇਸ ਤਰ੍ਹਾਂ ਦੀ ਗੱਲ ਨਹੀਂ ਆ ਗਈ ਕਿ ਦੇਸ਼ ਦੀਆਂ ਫੌਜਾਂ ਉਹਨਾਂ ਦੇ ਆਪਣੇ ਹੀ ਲੋਕਾਂ ਤੇ ਤੇ ਉਹਨਾਂ ਦੇ ਧਾਰਮਿਕ ਸਥਾਨ ਤੇ ਉਹ ਵੀ ਉਹ ਧਾਰਮਿਕ ਸਥਾਨ ਜਿਹੜਾ ਸਭੇ ਸਾਂਝੀ ਵਾਲ ਸਦਾਨ ਕੋ ਇਹਨਾਂ ਦੇ ਸੇ 12 ਦੀ ਗੱਲ ਕਰਦਾ ਹੋਵੇ ਜਿੱਥੇ ਚਾਰ ਦਰਵਾਜ਼ੇ ਰੱਖੇ ਗਏ ਆ ਕੁੱਲ ਦੁਨੀਆ ਤੋਂ ਲੋਕ ਸਭ ਧਰਮਾਂ ਦੇ ਸਭ ਵਰਣਾਂ ਦੇ ਸਭ ਜਾਤਾਂ ਦੇ ਲੋਕ ਇੱਥੇ ਆਉਂਦੇ ਆ ਤੇ ਇਹ ਉਹੀ ਅਕਾਲ ਤਖਤ ਸਾਹਿਬ ਆ ਜਿਸ ਦੀ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਉਸ ਸਮੇਂ ਤੇ ਇੰਦਰਾ ਗਾਂਧੀ ਜਿਹੜੀ ਉਸ ਸਮੇਂ ਦੀ ਮੁੱਖ ਪ੍ਰਧਾਨ ਮੰਤਰੀ ਸੀ ਦੇਸ਼ ਦੀ ਉਹਨੇ ਹੁਕਮ ਚਾੜ ਕੇ ਇੱਥੇ ਟੈਂਕ ਤੇ ਧੋਬਿ ਚਾੜੇ ਇਹ ਦੇਸ਼ ਦੇ ਇਤਿਹਾਸ ਦੀ ਇੱਕ ਵੱਡੀ ਘਟਨਾ ਹੈ ਤੇ ਇਹ ਘਟਨਾ ਜਿਹੜੀ ਆ ਸਿੱਖਾਂ ਦੇ ਜਿਹੜੇ ਦਿਲ ਤੇ ਤਾਂ ਉੱਕਰੀ ਹੋਈ ਆ ਪਰ ਨਵੀਂ ਨੌਜਵਾਨ ਪੀੜ੍ਹੀ ਜਿਹੜੀ ਆ ਉਸ ਨੂੰ ਉਸ ਸਮੇਂ ਦਾ ਜਿਹੜਾ ਮੰਜ਼ਰ ਆ ਉਸ ਨੂੰ ਮੂਰਤੀਮਾਨ ਕਰਨ ਵਾਸਤੇ ਜਿਹੜੇ ਉਸ ਸਮੇਂ ਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਜਿਨ੍ਹਾਂ ਨੇ ਇਸ ਕਿਨਾਂ ਗੁਰਸਥਾਨ ਦੀ ਪਵਿੱਤਰਤਾ ਨੂੰ ਕਾਇਮ ਕਰਨ ਲਈ ਇਹਦੇ ਨਾਲ 38 ਹੋਰ ਜਿਹੜੇ ਗੁਰਦੁਆਰਾ ਸਾਹਿਬ ਤੇ ਫੌਜ ਨੇ ਹਮਲਾ ਕੀਤਾ ਉਹ 84 ਜੂਨ ਦਾ ਜਿਹੜਾ ਵਰਤਾਰਾ ਵਾ ਉਹ ਬੜਾ ਬਹੁਤ ਵੱਡਾ ਦੁਖਦਾਈ ਆ ਤੇ ਸਿੱਖਾਂ ਦੇ ਨਸੂਰ ਆ ਇਹ ਜਿਹੜਾ ਕਦੇ ਹਮੇਸ਼ਾ ਰਸਤਾ ਰਹੇਗਾ ਹਰ 6 ਜੂਨ ਨੂੰ ਜਿਹੜੀ ਜਿਹੜੇ ਸਿੱਖਾ ਉਹ ਦਿਨ ਵੀ ਮਨਾਉਂਦੇ ਆ ਇਹਨਾਂ ਸ਼ਹੀਦਾਂ ਨੂੰ ਨਤਮਸਤਕ ਵੀ ਹੁੰਦੇ ਆ ਸੋ ਇਹ ਬੜੀ ਜ਼ਰੂਰੀ ਸੀ ਕਿਉਂਕਿ ਇਤਿਹਾਸ ਜਿਹੜਾ ਜਿਉਂਦਾ ਰੱਖਣ ਵਾਸਤੇ ਨਵੀਂ ਪੀੜੀ ਨੂੰ ਉਸਦੇ ਰੂਬਰੂ ਕਰਨ ਵਾਸਤੇ ਇਹ ਸਾਰੇ ਜਿਹੜੇ ਕਾਰਜ ਕਰਨੇ ਪੈਂਦੇ ਚਾਹੀਦੇ ਆ ਕਿਉਂਕਿ ਜਿਹੜੇ ਜਿਹੜੇ ਜਾਬ ਕਰ ਜਿਵੇਂ ਅਸੀਂ ਕਹਿੰਦੇ ਆ ਇਹ ਇੱਕ ਮੂੰਹ ਤੋਂ ਬੋਲਦੀ ਤਸਵੀਰਾਂ ਤੁਸੀਂ ਦੇਖੋਗੇ ਉਸ ਸਮੇਂ ਦੀ ਇੰਦਰਾ ਗਾਂਧੀ ਦੀ ਹੁਕਮਾਂ ਨਾਲ ਜੋ ਕੁਝ ਵਾਪਰਿਆ ਸੀ ਉਹਦੀ ਹੂ ਹੂ ਤਸਵੀਰ ਜਿਹੜੀ ਛਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਸੇਵਾ ਹੈ ਬਾਬਾ ਹਰਰਾਮ ਸਿੰਘ ਜੀ ਖਾਲਸਾ ਜਿਹੜੇ ਦੰਦੂ ਟਕਸਾਲ ਦੇ ਮੁਖੀ ਉਹਨਾਂ ਨੂੰ ਕਾਰ ਸੇਵਾ ਦਿੱਤੀ ਗਈ ਸੀ। ਤੋਂ ਇਹ ਗੈਲਰੀ ਪੂਰੀ ਸਥਾਪਿਤ ਕੀਤੀ ਗਈ ਆ ਜਿੰਨੇ ਸ਼ਹੀਦ ਹੋਏ ਉਹਨਾਂ ਦੀਆਂ ਤਸਵੀਰਾਂ ਇੱਥੇ ਲਾਈਆਂ ਗਈਆਂ ਤੇ ਉਸ ਸਮੇਂ ਦੇ ਕਾਲ ਤੱਕ ਸਾਹ ਦੀ ਜਿਹੜੀ ਆ ਬਹੁਤ سارے ਲੋਕ ਜਿਹੜੀ ਤਸਵੀਰ ਦੇਖਦੇ ਆ ਪਰ ਅਸਲ ਜਿਹੜੀ ਜਿਹੜੀ ਇਹਨੂੰ ਮੂਰਤੀਮਾਨ ਕਰਨ ਵਾਸਤੇ ਜਿਹੜਾ ਮਾਡਲ ਤਿਆਰ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਆ ਇਹ ਸਾਰੀ ਜਿਹੜੀ ਆ ਛਿੱਧੀ ਗੈਲਰੀ ਏ ਅੱਜ ਸਮੁੱਚੇ ਮਾਨਮਤਾਂ ਨੂੰ ਜਿਹੜੀ ਕੀ ਹੈ ਇਹ ਸੌਂਪੀ ਗਈ ਆ ਸੋ ਬਾਬਾ ਜੀ ਹੋਰਾਂ ਨੇ ਬਹੁਤ ਅੱਛੀ ਸੇਵਾ ਕੀਤੀ ਆ ਤੇ ਸਾਰੇ ਇਤਿਹਾਸ ਨੂੰ ਮਤਲਬ ਜਿਵੇਂ ਕਹਿੰਦੇ ਸੂਚੀਬੱਧ ਕਰਕੇ ਇਹ ਜਿਹੜੀ ਗੈਲਰੀ ਬਣਾਈ ਗਈ ਆ ਸੋ ਇਹ ਇਸ ਦੇਸ਼ ਦੇ ਲੋਕਤੰਤਰ ਤੇ ਬਹੁਤ ਵੱਡਾ ਤੱਬਾ ਵਾ ਤੇ ਮੈਂ ਇਹ ਦੇਖਦਾ ਕਿ ਉਸ ਦਾ ਉਸ ਗਾਂਧੀ ਪਰਿਵਾਰ ਦਾ ਫਰਜ਼ੰਦ ਕਈ ਵਾਰ ਇੱਥੇ ਆ ਗਿਆ ਉਹ ਆਪਦੀਆਂ ਵੋਟਾਂ ਮਟੋਰਨ ਲਈ ਆਪਣੀ ਜਿਹੜੀ ਵੋਟ ਰਾਜਨੀਤੀ ਦੇ ਤਹਿਤ ਤਾਂ ਬਹੁਤ ਵਾਰੀ ਆਇਆ ਭਾਂਡੇ ਵੀ ਮਾਂਜੇ ਤੇ ਪਾਣੀ ਵੀ ਪਿਆ ਅਸੀਂ ਇੱਥੇ ਆਏ ਤੇ ਕਿਉਂਕਿ ਕੋਈ ਵੀ ਇੱਥੇ ਆਉਂਦਾ ਉਸ ਨੂੰ ਇੱਥੇ ਜਗ੍ਹਾ ਮਿਲਦੀ ਆ ਪਰ ਇਸ ਜਿਹੜਾ ਕਾਰਾ ਕੀਤਾ ਸੀ ਉਸ ਕਾਰੇ ਦੀ ਅੱਜ ਤੱਕ ਉਹਨਾਂ ਦੇ ਮਨ ਦੇ ਵਿੱਚ ਨਾ ਮਾਫੀ ਆ ਤੇ ਨਾ ਕੋਈ ਹੋਰ ਗੱਲ ਆ ਕਿਸੇ ਵਿਸ਼ੇਸ਼ ਨਾਲ ਦੁੱਖ ਜੋ ਹੋ ਸਕਦਾ ਲੜਾਈ ਹੋ ਸਕਦੀ ਆ ਪਰ ਰੱਬ ਦੇ ਘਰ ਦੇ ਨਾਲ ਲੜਾਈ ਨਹੀਂ ਹੋ ਸਕਦੀ ਇਹ ਉਸ ਸਮੇਂ ਜੋ ਇੰਦਰਾ ਗਾਂਧੀ ਨੇ ਕੀਤਾ ਇੱਕ ਪੱਤਰਕਾਰ ਸਵਾਲ ਪੁੱਛ ਰਿਹਾ ਸੀ ਕਿ ਉਸ ਦਾ ਆਪਾਂ ਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ ਮੁਆਵਜ਼ਾ ਸਿੱਖੀ ਦਾ ਇਤਿਹਾਸ ਜਿਹੜਾ ਵਾ ਉਹ ਦਿੰਦਾ ਰਹਿੰਦਾ ਵਾ ਤੇ ਮੁਆਵਜ਼ਾ ਉਹਨਾਂ ਨੂੰ ਮਿਲ ਵੀ ਚੁੱਕਿਆ ਦੁਨੀਆਂ ਨੇ ਸਾਰਾ ਕੁਝ ਦੇਖਿਆ ਹੋਇਆ ਗਰੇਵ ਸਾਹਿਬ ਤੁਸੀਂ ਉਸ ਵੇਲੇ ਦੇ ਕਿਉਂਕਿ ਇੱਕ ਗਵਾਹ ਵੀ ਹਾਂ ਕਿਉਂਕਿ ਤੁਸੀਂ ਵੀ ਉਹ ਸਾਰਾ ਮੰਦਰ ਦੇਖਿਆ ਤਾਂ ਜੋ ਹਾਲਾਤ ਉਸ ਵੇਲੇ ਬਣੇ ਸੀਗੇ ਕਿ ਸਰਕਾਰਾਂ ਦੀ ਕੀ ਮੰਸ਼ਾ ਕੀ ਜਾਪਦੀ ਸੀ ਕਿਉਂਕਿ ਹਜੇ ਤੱਕ ਸਾਨੂੰ ਇਨਸਾਫ਼ ਨਹੀਂ ਮਿਲਿਆ ਨਾ ਬੰਦੀ ਸਿੰਘਾਂ ਦੀ ਗੱਲ ਕਰ ਲਈ ਨਾ ਉੱਥੇ ਇਨਸਾਫ਼ ਮਿਲਿਆ ਤਾਂ ਕਿਵੇਂ ਵੇਖਦੇ ਹੋ ਤੁਸੀਂ ਦੇਖੋ ਜੀ ਸਰਕਾਰਾਂ ਜਿਹੜੀਆਂ ਨਾ ਉਹਨਾਂ ਨੇ ਗੱਲ ਉਹ ਕਰਨੀ ਹੁੰਦੀ ਹੈ ਜਿਹੜੀ ਉਹ ਜਿਹੜੇ ਦੁਸ਼ਮਣ ਬਾਤ ਕਰੇ ਹੋਣੀ ਇੱਥੇ ਮੈਂ ਕਹਾਂਗਾ ਕਿ ਇਹ ਸਰਕਾਰ ਸਾਡੀ ਨਹੀਂ ਸੀ ਇਹ ਦੁਸ਼ਮਣ ਦੀ ਸਰਕਾਰ ਸੀ ਜਿਨੇ ਸਿੱਖਾਂ ਦੇ ਇਸ ਧਾਰਮਿਕ ਸਥਾਨ ਦੇ ਉੱਤੇ ਐਡਾ ਵੱਡਾ ਹੱਲਾ ਬੋਲਿਆ ਇੱਥੇ ਟੈਂਕ ਤੋਂ ਚੜਨ ਦਾ ਕੋਈ ਮਸਲਾ ਨਹੀਂ ਸੀ ਇੱਥੇ ਕੋਈ ਵੀ ਐਸੀ ਗੱਲ ਨਹੀਂ ਸੀ ਇਹ ਇਸ ਨੂੰ ਬੜੇ ਢੰਗ ਨਾਲ ਸਮਟਿਆ ਜਾ ਸਕਦਾ ਸੀ ਪਰ ਇਹ 18 ਮਹੀਨੇ ਪਹਿਲਾਂ ਜਿਹੜਾ ਕੇ ਸੁੰਦਰਜੀ ਦੇਸ਼ ਦਾ ਜਰਨਲ ਰਿਹਾ ਉਹ 18 ਮਹੀਨੇ ਪਹਿਲਾਂ ਦੱਸ ਰਿਹਾ ਕਿ ਇਹ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਜਿਹੜੀ ਨੀਤੀ ਤੇ ਜਿਹੜਾ ਉਹਨਾਂ ਦਾ ਸਾਰਾ ਢਾਂਚਾ ਵਾਂਚਾ ਸਾਰਾ ਤਿਆਰ ਕੀਤਾ ਗਿਆ ਸੀ ਇਹ ਮਨਸ਼ਾ ਨਾਲ ਆਈ ਸੀ ਇੰਦਰਾ ਗਾਂਧੀ ਕਿਉਂਕਿ ਉਹ ਦੇਸ਼ ਦੇ ਅੰਦਰ ਐਮਰਜੈਂਸੀ ਤੋਂ ਬਾਅਦ ਆਪਦੀ ਜਿਹੜੀ ਸੱਤਾ ਦੀ ਜਿਹੜੀ ਉਹਨਾਂ ਦੀ ਜ਼ਮੀਨ ਸੀ ਉਹ ਗਵਾ ਚੁੱਕੀ ਸੀ ਤੇ ਉਹਨੇ ਕਿਹਾ ਕਿ ਮੈਂ ਸਿੱਖਾਂ ਨੂੰ ਮਾਰ ਕੇ ਬਹੁ ਗਿਣਤੀ ਲੋਕਾਂ ਨੂੰ ਮੈਂ ਇੱਥੇ ਬਚਾਉਣਾ ਚਾਹੁੰਨੀ ਆ ਸੋ ਇਸ ਕਰਕੇ ਉਹਨੇ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਉਹਨੇ ਮਿੱਥ ਕੇ ਇਹ ਗੱਲ ਕੀਤੀ ਹੈ ਇਹ ਅਚਾਨਕ ਵਾਪਰਿਆ ਵਰਤਾਰਾ ਨਹੀਂ ਸੀ ਜੀ ਠੀਕ ਹੈ ਕਿਹਨਾਂ ਤੋਂ ਪੁੱਛੋਗੇ